ਲਓ ਜੀ, ਤੁਹਾਡੀ ਸੇਵਾ ਦੇ ਵਿੱਚ ਇੱਕ ਇਹ ਜੀ ਤੁਹਾਡੇ ਮੂਹਰੇ ਸਕੀਮ ਰੱਖ ਰਹੀ ਆ। ਉਸ ਸਕੀਮ ਦੇ ਨਾਲ ਜਿਹੜੀਆਂ ਮਾਵਾਂ ਦੀ ਅਕਸਰ ਸ਼ਿਕਾਇਤ ਰਹਿੰਦੀ ਹੈ ਕਿ ਉਹਨਾਂ ਦੇ ਬੱਚੇ ਭਾਈ ਨਹਾਉਂਦੇ ਨਹੀਂ, ਤੇ ਨਹਾਉਣ ਲੱਗੇ ਜੇਕਰ ਮਾਵਾਂ ਸਵੇਰੇ ਉਠਾਉਂਦੀਆਂ ਨਾ ਤਾਂ ਜਵਾਕ ਰਿੰਗਣ ਲੱਗ ਜਾਂਦੇ ਆ। ਤੇ ਜਦੋਂ ਉਹ ਵਿਚਾਰੀਆਂ ਬੀਬੀਆਂ ਸਵੇਰੇ ਸਵੇਰੇ ਆਪ ਵੀ ਮੰਜੇ ਤੋਂ ਉੱਠਦੀਆਂ ਨੇ, ਮੇਰੇ ਵਰਗੀਆਂ ਹਨਾ, ਜਦੋਂ ਸਵੇਰੇ ਸਵੇਰੇ ਮੰਜੇ ਤੋਂ ਉੱਠਣਾ ਹੁੰਦਾ, ਰਜਾਈ ਛੱਡਣੀ ਬਾਈ ਬਹੁਤ ਔਖੀ ਹੁੰਦੀ ਆ। ਔਖੀ ਤਾਂ ਹੁੰਦੀ ਹੈ ਕਿਉਂਕਿ ਰਸੋਈ ਦੇ ਵਿੱਚ ਜਾਣ ਤੋਂ ਪਹਿਲਾਂ ਬੀਬੀਆਂ ਸਾਡੀਆਂ ਜਿਹੜੀਆਂ ਨੇ ਜ਼ਰੂਰੀ ਸਮਝਦੀਆਂ ਨੇ ਇਸ਼ਨਾਨ ਕਰਨਾ। ਪਰ ਬਾਈ ਤੋਬਾ ਤੋਬਾ, ਇੰਨਾ ਠੰਡਾ ਪਾਣੀ। ਹੁਣ ਜਿਨ੍ਹਾਂ ਦੇ ਘਰ ਸਮਰਸੀਬਲ ਨਹੀਂ ਲੱਗਿਆ, ਮੇਰੇ ਵਰਗੀਆਂ ਬੀਬੀਆਂ ਜਿਨ੍ਹਾਂ ਦੇ ਘਰ ਸਮਰਸੀਬਲ ਨਹੀਂ ਲੱਗਿਆ, ਸਾਨੂੰ ਤਾਂ ਬਾਈ ਬਹੁਤ ਔਖਾ ਹੁੰਦਾ ਆ, ਕਿਉਂਕਿ ਟੈਂਕੀ ਦਾ ਪਾਣੀ ਰਾਤ ਨੂੰ ਬਰਫ਼ ਨਾਲੋਂ ਵੀ ਵੱਧ ਠੰਡਾ ਹੁੰਦਾ, ਬਰਫ਼ ਨਾਲੋਂ ਵੱਧ ਠੰਡਾ ਪਾਣੀ। ਤੇ ਬਾਈ ਧੰਨ ਮੇਰਾ ਜਿਗਰਾ, ਮੈਂ ਹੀ ਜਾਣਦੀ ਆ ਸਵੇਰੇ ਇਸ਼ਨਾਨ ਕਿਵੇਂ ਕਰਦੀ ਆ। ਪਰ ਹੁਣ ਦੂਈ ਸਮੱਸਿਆ ਇਹ ਆ ਜਾਂਦੀ ਹੁੰਦੀ ਆ ਸਵੇਰੇ ਸਵੇਰੇ ਮੈਨੂੰ ਕਿ ਭਾਈ ਜੇਕਰ ਮੈਂ ਹਨਾ ਗੀਜ਼ਰ ਲਾਇਆ ਤਾਂ ਭਾਈ ਬਹੁਤ ਬਿਜਲੀ ਫੂਕੂਗੀ। ਹੋ ਸਕਦਾ ਕਿ ਯੂਨਿਟਾਂ ਦਾ ਭਾਈ ਘੱਟ ਫੂਕਣ ਦੇ ਨਾਲ ਬਿੱਲ ਜ਼ੀਰੋ ਆ ਜਾਵੇ, ਪਰ ਜੇ ਮੈਂ ਗੀਜ਼ਰ ਲਾ ਲਿਆ ਤਾਂ ਭਾਈ ਮੇਰੇ ਤਾਂ ਘਰ ਦਾ ਬਿੱਲ ਬਹੁਤ ਆਊਗਾ। ਸਾਰੀਆਂ ਟੈਨਸ਼ਨਾਂ ਦਾ ਆਪਾਂ ਹੱਲ ਲੱਭ ਲਿਆ। ਹੱਲ ਕੀ ਆ, ਦੇਖੋ ਤੁਸੀਂ ਵੀਡੀਓ ਦੇ ਵਿੱਚ। ਬਾਈ ਬੀਬੀਓ, ਤੁਸੀਂ ਆਪਣੇ ਨਾਪ ਦਾ ਇੱਕ ਇੰਜੀ ਵੀਡੀਓ ਵਿੱਚ ਜਿਵੇਂ ਇਸ਼ਨਾਨ ਕਰ ਰਹੇ ਹੋ ਨਾ, ਆਪਣੇ ਨਾਪ ਦਾ ਇੱਕ ਪੋਲੀਥੀਨ ਆਪਣੇ ਲਈ ਤੇ ਤੁਹਾਡੇ ਘਰ ਦੇ ਵਿੱਚ ਜਿੰਨੇ ਬੱਚੇ ਆ ਹਨਾ, ਇੱਕ ਇੱਕ ਪੋਲੀਥੀਨ ਲਿਫਾਫਾ, ਪੋਲੀਥੀਨ ਨਹੀਂ ਲਿਫਾਫਾ, ਜਿਹਦੇ ਵਿੱਚ ਆਪਾਂ ਆਪਣੀ ਬਾਡੀ ਨੂੰ ਕਵਰ ਕਰ ਲਈਏ, ਇੱਕ ਇੱਕ ਲਿਫਾਫਾ ਆਪਣੇ ਬੱਚਿਆਂ ਲਈ। ਨਾਲੇ ਧਿਆਨ ਰੱਖਿਓ, ਇਹ ਜਿਹੜੇ ਬੈੱਡ ਤੇ ਆਪਣੇ ਹਨਾ ਸਿਰ ਦੇ ਸਾਈਂ ਸੁੱਤੇ ਰਹਿੰਦੇ ਨੇ ਤੇ ਨਹਾਉਣ ਤੋਂ ਵੀ ਡਰਦੇ ਹੁੰਦੇ ਨੇ, ਇਹਨਾਂ ਦੇ ਨਾਪ ਦਾ ਵੀ ਇੱਕ ਇੱਕ ਲਿਫਾਫਾ। ਬਸ ਕੋਈ ਬਾਹਲੀ ਖੇਚਲ ਨਹੀਂ ਹੈਗੀ, ਸਿਰਫ ਪਰਿਵਾਰ ਦੇ ਜਿੰਨੇ ਜੀ ਆ ਨਾ ਬਈ ਐਂ ਕਰੋ, ਇੱਕ ਮਾਂ ਆਪਣੇ ਨਾਪ ਦਾ, ਬੀਬੀ ਆਪਣੇ ਨਾਪ ਦਾ, ਇੱਕ ਆਪਣੇ ਘਰ ਵਾਲੇ ਦੇ ਨਾਪ ਦਾ, ਦੋ ਲਿਫਾਫੇ ਤਿਆਰ ਕਰ ਲਓ, ਕਿਉਂਕਿ ਜਵਾਕ ਤਾਂ ਛੋਟੇ ਹੀ ਕੱਦ ਦੇ ਹੁੰਦੇ ਨੇ। ਆ ਵੀਡੀਓ ਵਾਂਗੂ ਜਵਾਕਾਂ ਦੇ ਵੀ ਲਿਫਾਫਾ ਇੰਝ ਹੀ ਪਵਾ ਦਿਓ। ਦੇਖੋ ਇਸ ਲਿਫਾਫੇ ਦਾ ਫਾਇਦਾ, ਨਾ ਤਾਂ ਬਾਈ ਠੰਡ ਲੱਗੇ, ਨਾ ਪਾਣੀ ਗਰਮ ਕਰਨਾ ਪਵੇ, ਨਾਲੇ ਸਾਬਣ ਲਾਓ, ਜਿੰਨੀ ਮਰਜ਼ੀ ਮੈਲ ਉਤਾਰੋ। ਬਾਈ ਜੀ ਨਜ਼ਾਰਾ ਆਂਦਾ ਨਜ਼ਾਰਾ, ਇਸ਼ਨਾਨ ਕਰਕੇ ਦੇਖੋ। ਨਾਲੇ ਪਤਾ ਐਵੇਂ ਟੈਨਸ਼ਨ ਖਤਮ ਕਿ ਭਾਈ ਸਵੇਰੇ ਸਵੇਰੇ ਪਾਣੀ ਗਰਮ ਕਰਨਾ ਪਊਗਾ, ਬਿਜਲੀ ਦਾ ਖਰਚ ਬਚ ਗਿਆ, ਠੰਡ ਦੀ ਸੋਚ ਮੁੱਕ ਗਈ। ਆਏ ਹਾਏ ਹਾਏ ਹਾਏ, ਨਹਾਂਦੇ ਨਹਾਂਦੇ ਇੰਨਾ ਆਨੰਦ ਆਂਦਾ, ਇੰਨਾ ਆਨੰਦ ਆਂਦਾ। ਮੈਂ ਤੇ ਵੀਡੀਓ ਦੇਖ ਕੇ ਨਾ ਆਪਾਂ ਤਾਂ ਇੰਝ ਇਸ਼ਨਾਨ ਕਰਨਾ ਸ਼ੁਰੂ ਕਰਤਾ, ਤੁਸੀਂ ਵੀ ਕਰ ਲਓ, ਮੰਨ ਲਓ ਮੇਰੀ ਸਲਾਹ ਕਦੇ ਗਲਤ ਨਹੀਂ ਜਾਂਦੀ। ਜਵਾਕ ਖੁਸ਼, ਜਵਾਕਾਂ ਦਾ ਬਾਪੂ ਖੁਸ਼, ਬਾਪੂ ਖੁਸ਼, ਆਪਾਂ ਆਪੇ ਖੁਸ਼, ਹੋਰ ਆਪਾਂ ਨੂੰ ਕੀ ਚਾਹੀਦਾ?
ਘਰ ਦੇ ਵਿੱਚ ਨਹਾਉਣ ਦੀ ਟੈਨਸ਼ਨ ਖਤਮ, ਬਿਲਕੁਲ ਮੌਜਾਂ। ਸਾਰੇ ਘਰ ਦੇ ਸਵੇਰੇ ਹੱਸਦੇ ਹੱਸਦੇ ਉੱਠਿਆ ਕਰਨਗੇ, ਆਪਣੇ ਆਪਣੇ ਲਿਫਾਫੇ ਚੱਕ ਕੇ ਪਾ ਲਿਆ ਕਰਨਗੇ, ਇਸ਼ਨਾਨ ਕਰ ਲਿਆ ਕਰਨਗੇ, ਸਾਬਣ ਸੁਬਣ ਮਲ ਲਿਆ ਕਰਨਗੇ, ਆਪੀ ਟੈਨਸ਼ਨ ਖਤਮ, ਇਸ ਵੀਡੀਓ ਵਾਂਗ।